ਗ਼ਾਲਿਬ ਕਲਾਂ ਲੀਗ ਦੀ ਜੀ ਫਸਟ ਟੀਮ ਜਗਰਾਉਂ ਜੀ, 51,000 ਨਾਲ ਸਨਮਾਨਿਤ ਕੀਤਾ ਜਾ ਰਿਹਾ, ਪ੍ਰਾਈਜ਼ 51,000 ਜੀ, ਨਾਲ ਟਰਾਫੀ ਜੀ। ਵਧਾਈਆਂ ਜੀ ਜਗਰਾਉਂ ਨੂੰ ਬਹੁਤ ਬਹੁਤ, ਫਸਟ ਪ੍ਰਾਈਜ਼ ਜੀ।
ਜਿਸ ਵਿੱਚ
ਬਹੁਤ ਬਹੁਤ ਵਧਾਈਆਂ ਜੀ ਜਗਰਾਉਂ ਨੂੰ ਫਸਟ ਪ੍ਰਾਈਜ਼ ਲਈ।
ਇੱਧਰ ਨੂੰ ਰਾਜੇ ਵੀਰੇ, ਇੱਧਰ ਨੂੰ ਦੇਖੋ, ਇੱਧਰ ਨੂੰ, ਹਾਂ, ਇੱਧਰ ਨੂੰ ਤੁਹਾਡਾ ਕੈਮਰਾ। ਜੀ, ਅੱਜ ਦੀ ਵਿਨਰ ਟੀਮ ਜਗਰਾਉਂ ਆਪਣਾ ਜਿਹੜਾ ਮਾਨ ਸਨਮਾਨ ਪ੍ਰਾਪਤ ਕਰ ਰਹੇ ਨੇ ਜਗਰਾਉਂ, ਜਿਨ੍ਹਾਂ ਨੇ ਕਿ 46 ਮੈਚਾਂ ਦੇ ਵਿੱਚ ਲੀਗ 'ਚ ਹੋਈ ਸੀ, ਜਿਹਨੂੰ ਸਾਰੇ ਮੈਚਾਂ ਨੂੰ ਪਛਾੜ ਕੇ ਫਾਈਨਲ ਦੇ ਵਿੱਚ ਦੌਧਰ ਨੂੰ 3-0 ਨਾਲ ਹਰਾ ਕੇ ਚੌਥੀ ਲੀਗ ਦੇ ਕੱਪ ਤੇ ਜਿਹੜਾ ਕਬਜ਼ਾ ਕੀਤਾ। ਬਹੁਤ ਬਹੁਤ ਮੁਬਾਰਕਾਂ ਜਗਰਾਉਂ।
ਬਹੁਤ ਬਹੁਤ ਵਧਾਈਆਂ ਜੀ।
10 ਨੰਬਰ ਖਿਡਾਰੀ ਗੋਆ।
ਗੋਆ ਨੂੰ ਸਾਈਕਲ ਦਿੱਤਾ ਜਾ ਰਿਹਾ ਬੈਸਟ ਪਲੇਅਰ ਨੂੰ ਜੀ। ਗੋਆ ਨੂੰ ਜੀ ਬੈਸਟ ਪਲੇਅਰ ਨੂੰ ਸਾਈਕਲ ਦਿੱਤਾ ਜਾ ਰਿਹਾ। ਗੋਆ ਦੇ ਵੱਧ ਗੋਲ ਸੀ, 8-9 ਗੋਲ ਸੀਗੇ ਜੀ।
ਤੇ ਇਹਦੇ ਨਾਲ ਹੀ ਕੱਪ ਨਾਲ ਵੀ ਗੋਆ ਨੂੰ ਸਨਮਾਨਿਤ ਕੀਤਾ ਜਾ ਰਿਹਾ, ਕਿਉਂਕਿ ਅੱਜ ਦੇ ਜਿਹੜਾ ਫਾਈਨਲ ਮੈਚ ਸੀ, ਇਹਦੇ ਵਿੱਚ ਦੋ ਬੈਸਟ ਪਲੇਅਰ ਆ ਜਿਹੜੇ ਕੱਢੇ ਜਾਣੇ ਸੀਗੇ ਤੇ ਇੱਕ ਬੈਸਟ ਪਲੇਅਰ ਦੇ ਕੱਪ ਤੇ ਕਬਜ਼ਾ ਕੀਤਾ ਜੀ ਗੋਆ ਨੇ। ਇਹ ਜੂਬੀ ਸਪੋਰਟਸ ਕਲੱਬ ਜਗਰਾਉਂ ਵੱਲੋਂ, ਜਿਹੜਾ ਆਪਣਾ ਸੋਨੀ ਵੀਰ ਭੰਮੀਪੁਰੀਆ ਫੌਜੀ ਜਿਹਨੂੰ ਕਹਿੰਦੇ ਆ, ਉਹਨਾਂ ਵੱਲੋਂ ਇਹ ਬੈਸਟ ਪਲੇਅਰ ਕੱਢਿਆ ਗਿਆ ਗੋਆ। ਬਹੁਤ ਬਹੁਤ ਮੁਬਾਰਕਾਂ ਜੀ ਗੋਆ ਨੂੰ। ਤੇ ਧੰਨਵਾਦ ਵੀਰ ਦਾ, ਸੋਨੀ ਦਾ, ਜਿਹੜਾ ਉਹਨਾਂ ਨੇ
ਦੌਧਰ ਵਾਲਾ ਕੀਪਰ।
ਦੌਧਰ ਦਾ ਕੀਪਰ ਆ ਜੀ ਜਿਹਨੂੰ